ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ ਵੀ ਸਾਰਿਆਂ ਨੂੰ। ਹੁਣ ਤੁਹਾਨੂੰ ਦੱਸਣ ਜਾ ਰਹੇ ਹਾਂ ਜੋ ਸੀਐਮ ਭਗਵੰਤ ਮਾਨ ਕਿਸਾਨਾਂ ਦੇ ਖਿਲਾਫ ਜੋ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਗਈ, ਜਿਹਦੇ ਵਿੱਚ ਮੀਟਿੰਗ ਦੇ ਵਿੱਚੋਂ ਇਹ ਉੱਠ ਕੇ ਆ ਗਏ। ਕਹਿਣ ਦਾ ਮਤਲਬ ਕਿਹਾ ਗਿਆ ਵੀ ਜੇ ਤੁਸੀਂ ਧਰਨੇ ਲਾਉਣੇ, ਹੁਣ ਧਰਨੇ ਲਾ ਕੇ ਦੇਖ ਲਓ, ਜੋ ਤੁਹਾਡੇ ਤੋਂ ਹੁੰਦਾ ਤੁਸੀਂ ਉਹ ਕਰੋ। ਨਾ ਹੁਣ ਮੈਂ ਤੁਹਾਨੂੰ ਚੰਡੀਗੜ੍ਹ ਵੱਲ ਕੂਚ ਹੋਣ ਦੇਵਾਂ, ਨਾ ਤੁਹਾਨੂੰ ਉੱਥੇ ਪਹੁੰਚਣ ਦਈਏ, ਤੁਹਾਡਾ ਡਟ ਕੇ ਮੁਕਾਬਲਾ ਕਰਾਂਗੇ, ਤਾਂ ਜੋ ਤੁਹਾਡੇ ਤੋਂ ਹੁੰਦਾ ਉਹ ਕਰ ਲਓ। ਕਿਉਂਕਿ ਮੈਂ ਤੁਹਾਨੂੰ ਇਹ ਕਿਹਾ ਗਿਆ ਸੀ ਵੀ ਮੈਂ ਵੀ ਇੱਕ ਕਿਸਾਨ ਦਾ ਪੁੱਤਰ ਹਾਂ ਤੇ ਜਿਹੜੇ ਲੋਕ ਟਰੱਕ ਚਲਾਉਂਦੇ ਆ, ਬੱਸਾਂ ਚਲਾਉਂਦੇ ਆ, ਉਹ ਵੀ ਹੀ ਸਾਡੇ ਕਿਸਾਨਾਂ ਦੀ ਪੁੱਤ ਆ, ਤੇ ਤੁਸੀਂ ਹੀ ਉਹਨਾਂ ਨੂੰ ਖੱਜਲ ਖਰਾਬ ਕਰਦੇ ਹੋ, ਧਰਨੇ ਲਾਉਣੇ, ਰੋਡ ਰੋਕਦੇ ਹੋ, ਤਾਂ ਲੋਕਾਂ ਨੂੰ ਪਰੇਸ਼ਾਨ ਮੈਂ ਨਹੀਂ ਹੋਣ ਦੇਊਂਗਾ। ਜੋ ਚਾਹੇ ਕਰ ਲਓ, ਤਾਂ ਹੁਣ ਤੁਹਾਡੇ ਖਿਲਾਫ ਮੈਂ ਕਾਰਵਾਈ ਸ਼ੁਰੂ ਕਰੂੰਗਾ। ਤਾਂ ਹੁਣ ਜੋ ਕਿਸਾਨ ਡਟ ਕੇ ਇਹਨਾਂ ਨੂੰ ਇਹ ਕਹਿ ਰਿਹਾ ਵੀ ਕੋਈ ਗੱਲ ਨਹੀਂ, ਜਦੋਂ ਸਮਾਂ ਆਇਆ ਵੋਟਾਂ ਦਾ ਤੈਨੂੰ ਉਦੋਂ ਪੁੱਛਾਂਗੇ, ਜਦੋਂ ਪਿੰਡਾਂ ਦੇ ਵਿੱਚ ਤੂੰ ਗਿਆ ਨਾ ਤਾਂ ਉਦੋਂ ਪੁੱਛਾਂਗੇ ਵੀ ਤੂੰ ਉਦੋਂ ਪਿੰਡਾਂ ਦੇ ਵਿੱਚ ਵੜਨ ਨਹੀਂ ਦਿੱਤਾ ਜਾਊਗਾ ਸੀਐਮ ਭਗਵੰਤ ਮਾਨ ਨੂੰ। ਇਹ ਕਿਸਾਨਾਂ ਦਾ ਕਹਿਣਾ। ਕਹਿੰਦਾ ਜਿਹਨੂੰ ਹੁਣ ਇਹ ਹੰਕਾਰ ਹੋ ਰਿਹਾ ਵੀ ਸਾਡੇ ਨੱਬੇ ਬਾਨਵੇਂ ਐਮਐਲਏ ਜਿੱਤੇ ਹੋਏ ਆ ਤਾਂ ਸਾਡੀ ਸਰਕਾਰ ਤਾਂ ਹੀ ਚੱਲੀ ਜਾਣੀ ਆ, ਤਾਂ ਵੀ ਇਹ ਭੁਲੇਖਾ ਕੱਢ ਦੇ ਦਿਲ ਚੋਂ। ਜਿਹੜੇ ਤੁਹਾਡੇ ਜਿੰਨੇ ਵੀ ਐਮਐਲਏ ਆ ਨੱਬੇ ਬਾਨਵੇਂ ਜੋ ਵੀ, ਇਹਨਾਂ ਤੋਂ ਇਹਨਾਂ ਦੇ ਹੰਕਾਰ ਦੇ ਵਿੱਚ ਭਗਵੰਤ ਮਾਨ ਬੋਲ ਰਿਹਾ, ਤਾਂ ਇਹ ਸ਼ਰੇਆਮ ਧੱਕਾ ਕਰ ਰਿਹਾ, ਇਹ ਪਤਾ ਵੀ ਲੱਗੀ ਜਾਂਦਾ। ਜਿਹੜੀ ਆ ਪਰਸੋਂ ਦੀ ਵੀਡੀਓ ਆ, ਜੋ ਆਪਣੇ ਮਾਸਟਰ ਤੇ ਮਾਸਟਰੀਆਂ ਨੇ ਧਰਨਾ ਲਾਇਆ ਸੀ ਸਾਰਿਆਂ ਨੇ ਇਕੱਠੇ ਹੋ ਕੇ, ਤਾਂ ਉਹਨਾਂ ਨੂੰ ਸ਼ਰੇਆਮ ਲੇਡੀਜ਼ ਪੁਲਿਸ ਖਿੱਚ ਕੇ ਲਿਆ ਰਹੀ ਆ ਤੇ ਡਾਂਗਾਂ ਮਾਰ ਰਹੀ ਆ, ਕਿਧਰੇ ਪਾਣੀ ਦੀਆਂ ਬੁਛਾਰਾਂ ਤੇ ਕਿਧਰੇ ਧੱਕੇ ਮੁੱਕੀ, ਤਾਂ ਬੁਰਾ ਹਾਲ ਕਰਿਆ ਪਿਆ ਲੋਕਾਂ ਦਾ ਜਦੋਂ ਦੀ ਇਹ ਸਰਕਾਰ ਆਈ ਹੈ। ਹੁਣ ਸੀਐਮ ਭਗਵੰਤ ਮਾਨ ਨਾਲ ਫਿਰ ਪੰਗਾ ਪੈ ਗਿਆ ਕਿਸਾਨਾਂ ਦਾ, ਤਾਂ ਜਿਹਦੇ ਕਰਕੇ ਹੁਣ ਸੀਐਮ ਭਗਵੰਤ ਮਾਨ ਸਿੱਧਾ ਸ਼ਰੇਆਮ ਜਿਹਨੇ ਕਿ ਆ ਕੇ ਕੈਮਰੇ ਦੇ ਸਾਹਮਣੇ ਇਹ ਕਹਿ ਦਿੱਤਾ ਵੀ ਹੁਣ ਜੋ ਚਾਹੇ ਕਰ ਲੋ, ਧਰਨਾ ਨਹੀਂ ਮੈਂ ਲੱਗਣ ਦੇਊਂਗਾ ਸੜਕ ਦੇ ਵਿਚਾਲੇ, ਸਾਈਡ ਤੇ ਬਹਿ ਜਾਓ, ਜੋ ਕੁਝ ਮਰਜ਼ੀ ਕਰੀ ਚੱਲੋ। ਤਾਂ ਸਾਈਡ ਤੇ ਤਾਂ ਇਹਨਾਂ ਨੂੰ ਜੇ ਸਾਈਡ ਤੇ ਬਹਿੰਦੇ ਆ, ਜਿਵੇਂ ਹੁਣ ਗੱਲ ਕਰੀਏ ਜਗਜੀਤ ਸਿੰਘ ਡੱਲੇਵਾਲ ਦੀ, ਅੱਜ ਤਿੰਨ ਮਹੀਨਿਆਂ ਤੋਂ ਉੱਤੇ ਕਰੀਬ ਹੋ ਗਿਆ ਸਮਾਂ, ਤਿੰਨ ਮਹੀਨਿਆਂ ਤੋਂ ਉੱਤੇ ਹੋ ਚੱਲੇ ਦਿਨ, ਘੱਟੋ ਘੱਟ ਚਾਰ ਮਹੀਨਿਆਂ ਦੇ ਕਰੀਬ ਪਹੁੰਚ ਗਿਆ ਹੋਊਗਾ ਮੇਰੇ ਹਿਸਾਬ ਨਾਲ, ਤਿੰਨ ਮਹੀਨੇ ਤਾਂ ਪੱਕੇ ਉੱਤੇ ਹੈਗੇ ਹੈਗੇ ਆ। ਤਾਂ ਜਿਹਦੇ ਵਿੱਚ ਉਹ ਸਾਈਡ ਤੇ ਬੈਠੇ ਆ, ਉਹਨਾਂ ਨੂੰ ਕੋਈ ਮਤਲਬ ਨਹੀਂ ਹੈਗਾ। ਜਦੋਂ ਆਪਾਂ ਰਸਤੇ ਤੋਂ ਸਾਈਡ ਤੇ ਬੈਠੇ ਆ, ਸਰਕਾਰ ਨੂੰ ਕੀ, ਭਾਵੇਂ ਪੰਜ ਸਾਲ ਬੈਠੇ ਰਹੋ। ਆਪਾਂ ਗੱਲ ਇੰਨੀ ਕੁ ਕਰਾਂਗੇ, ਜੋ ਆਪਣੇ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਮਰਨ ਵਰਤ ਤੇ ਬੈਠੇ ਆ, ਪਚੱਤਰ ਸਾਲ ਦਾ ਬਜ਼ੁਰਗ ਜ਼ਿੰਦਗੀ ਤੇ ਮੌਤ ਦੇ ਵਿੱਚ ਲੜ ਰਿਹਾ, ਕੈਂਸਰ ਦਾ ਮਰੀਜ਼ ਆ ਇੱਕ ਖੁਦ ਉਹ, ਤਾਂ ਫਿਰ ਵੀ ਆਪਣੀ ਜਾਨ ਦੇਣ ਨੂੰ ਤਿਆਰ ਆ। ਗੱਲ ਹੁਣ ਇੰਨੀ ਕੁ, ਜਿਵੇਂ ਕੇਂਦਰ ਸਰਕਾਰ ਨਾਲ ਮੀਟਿੰਗ ਹੋਈ ਸੀ ਚੌਦਾਂ ਫਰਵਰੀ ਨੂੰ, ਬਹੁਤ ਲੰਬਾ ਸਮਾਂ ਇੰਤਜ਼ਾਰ ਕਰਿਆ ਕਿਸਾਨਾਂ ਨੇ, ਫਿਰ ਦੂਜਾ ਸਮਾਂ ਦਿੱਤਾ ਗਿਆ ਬਾਈ ਫਰਵਰੀ, ਫਿਰ ਅੱਗੇ ਸਮਾਂ ਵਧਾ ਦਿੱਤਾ ਗਿਆ। ਗੱਲ ਹੁਣ ਇੰਨੀ ਕੁ ਵੀ ਲਾਰਿਆਂ 'ਚ ਰੱਖਦੇ ਆ ਕਿਸਾਨਾਂ ਨੂੰ ਵੀ। ਤਾਂ ਜਿਹੜੀ ਹੁਣ ਸੀਐਮ ਭਗਵੰਤ ਮਾਨ ਨਾਲ ਵਿਵਾਦ ਛਿੜ ਪਿਆ ਕਿਸਾਨਾਂ ਦਾ, ਦਿੱਲੀ ਵੱਲ ਜਾਂ ਚੰਡੀਗੜ੍ਹ ਵੱਲ ਨਹੀਂ ਜਾਣ ਦਿੱਤਾ ਜਾਊਗਾ।
ਕਿਉਂਕਿ ਉੱਥੇ ਇਹ ਪ੍ਰਦਰਸ਼ਨ ਕਰਦੇ ਆ, ਧਰਨੇ ਲਾਉਂਦੇ ਆ। ਤਾਂ ਇਹਨਾਂ ਨਾਲ ਹੁਣ ਜੋ ਉਹਨਾਂ ਨੇ ਆਪਣੇ ਵੱਲੋਂ ਕਿਹਾ ਗਿਆ ਵੀ ਹੁਣ ਤੁਹਾਨੂੰ ਮੈਂ ਧਰਨੇ ਨਹੀਂ ਲੱਗਣ ਦੇਊਂਗਾ। ਜਿਹੜੇ ਲੋਕ ਆਵਾਜਾਈ ਵਾਲੇ, ਤੁਸੀਂ ਉਹਨਾਂ ਨੂੰ ਪਰੇਸ਼ਾਨ ਕਰਦੇ ਹੋ, ਉਹਨਾਂ ਦਾ ਕੀ ਕਸੂਰ ਆ? ਜਿਹੜੇ ਸਾਧਨ ਆ ਗਏ, ਵੱਡੇ ਸਾਧਨ, ਬੱਸਾਂ, ਟਰੱਕਾਂ, ਕਾਰਾਂ ਜੋ ਵੀ ਆ, ਤਾਂ ਤੁਸੀਂ ਉਹਨਾਂ ਨੂੰ ਪਰੇਸ਼ਾਨ ਕਰਦੇ ਹੋ, ਉਹ ਲੋਕਾਂ ਦਾ ਕੀ ਕਸੂਰ ਆ? ਇੱਕ ਪਾਸੇ ਤੁਸੀਂ ਮੰਗਾਂ ਮੰਨਣ ਨੂੰ ਕਹਿ ਰਹੇ ਹੋ, ਇੱਕ ਪਾਸੇ ਤੁਸੀਂ ਧਰਨੇ ਲਾਉਣੇ ਹੋ। ਜਦੋਂ ਤੁਹਾਡੀ ਮਰਜ਼ੀ ਹੁੰਦੀ ਹੈ, ਜਿੱਥੇ ਜੀ ਕਰਦਾ ਤੁਸੀਂ ਧਰਨੇ ਲਾਉਣੇ ਹੋ। ਸੀਐਮ ਭਗਵੰਤ ਮਾਨ ਦਾ ਇਹ ਕਹਿਣਾ। ਹੁਣ ਆਹਮਣੋ ਸਾਹਮਣੇ ਟੱਕਰ ਹੋ ਗਈ ਆ ਕਿਸਾਨਾਂ ਦੀ, ਕਿਉਂਕਿ ਮੀਟਿੰਗ ਚੋਂ ਵੀ ਭੱਜ ਆਏ ਸੀਐਮ ਭਗਵੰਤ ਮਾਨ। ਕਿਹਾ ਗਿਆ ਫਿਰ ਤੁਸੀਂ ਧਰਨੇ ਲਾਉਣੇ ਤਾਂ ਧਰਨੇ ਹੀ ਲਾਓ। ਜਿਹੜਾ ਪੰਜ ਤਰੀਕ ਨੂੰ ਧਰਨਾ ਲਾਉਣਾ ਸੀ ਇਹਨਾਂ ਨੇ, ਉਹਤੇ ਮੀਟਿੰਗ ਹੋਣ ਜਾ ਰਹੀ ਸੀ, ਉਹਦੇ ਉੱਠ ਕੇ ਆ ਗਏ ਸੀਐਮ ਭਗਵੰਤ ਮਾਨ ਮੀਟਿੰਗ ਦੇ ਵਿੱਚ। ਗੱਲ ਹੁਣ ਇੰਨੀ ਕੁ ਆ, ਜਿਵੇਂ ਹੁਣ ਆਪਾਂ ਗੱਲ ਕਰੀਏ ਕਿਸਾਨਾਂ ਦੀ, ਲੰਬੇ ਸਮੇਂ ਤੋਂ ਮਰਨ ਵਰਤ ਤੇ ਬੈਠੇ ਆ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ। ਨਾ ਕੋਈ ਉਹਦੀ ਸੁਣਵਾਈ ਹੋ ਰਹੀ ਆ ਕੇਂਦਰ ਸਰਕਾਰ ਵੱਲੋਂ, ਨਾ ਕੋਈ ਪੰਜਾਬ ਸਰਕਾਰ ਵੱਲੋਂ, ਕਿਸੇ ਪਾਸੇ ਕੋਈ ਹਲੇ ਤੱਕ ਆਪਣੇ ਵੱਲੋਂ ਕੋਈ ਅਪੀਲ ਜਾਂ ਕੋਈ ਇਹਨਾਂ ਦਾ ਬਿਆਨ ਨਹੀਂ ਆਇਆ। ਪਰ ਜੋ ਹੁਣ ਗੱਲ ਕਰੀਏ ਕਿਸਾਨ ਭਰਾ ਜਿਹੜੇ ਆਪਣੇ, ਕਿਉਂਕਿ ਪੰਜਾਬ ਦੇ ਵਿੱਚ ਸਰਕਾਰ ਚਾਹੇ ਕੋਈ ਰਹੀ ਆ, ਧੱਕਾ ਧੱਕਾ ਹਰ ਸਰਕਾਰ ਨੇ ਕਰਿਆ। ਜੇ ਕਰੀਏ ਕਾਂਗਰਸ ਅਕਾਲੀ ਦੀ, ਇਹਨਾਂ ਨੇ ਪੱਚੀ ਸਾਲ ਰਾਜ ਇਹਨਾਂ ਨੇ ਕਰਿਆ, ਉਦੋਂ ਵੀ ਕੁਝ ਨਹੀਂ ਬਣਿਆ ਸਾਡੇ ਪੰਜਾਬ ਦੇ ਵਿੱਚ, ਨਾ ਕੋਈ ਨੌਕਰੀਆਂ, ਨਾ ਕੋਈ ਸਮਾਂ ਦੀ। ਸਾਡੇ ਜਿਹੜੇ ਪੰਜਾਬ ਦੇ ਮੁੰਡੇ ਕੁੜੀਆਂ ਤਾਂ ਬਾਹਰਲੇ ਦੇਸ਼ਾਂ 'ਚ ਨਿਕਲ ਰਹੇ ਆ, ਉਹ ਸਾਰਿਆਂ ਨੂੰ ਪਤਾ। ਤਾਂ ਜੇ ਹੁਣ ਗੱਲ ਕਰੀਏ ਸੀਐਮ ਭਗਵੰਤ ਮਾਨ ਦੀ, ਇਹ ਸਾਰਿਆਂ ਨਾਲ ਵਾਅਦਾ ਇੱਕ ਗੱਲ ਦਾ ਕਰਦਾ, ਮੈਂ ਨੌਕਰੀਆਂ ਦਿੱਤੀਆਂ ਜੀ, ਮੈਂ ਜੀ ਪੰਜਾਬ 'ਚ ਬਿਜਲੀ ਫ੍ਰੀ ਕੀਤੀ। ਬਿਜਲੀ ਤਾਂ ਧੁਰ ਤੋਂ ਹੀ ਆਉਂਦੀ ਆਈ ਹੈ ਪੰਜਾਬ ਦੇ ਵਿੱਚ, ਚਾਰ ਯੂਨਿਟ ਤਾਂ ਮਾਫ ਸੀ, ਛੇ ਯੂਨਿਟਾਂ ਹੁਣ ਕਰੀਆਂ ਗਈਆਂ, ਇਹਦਾ ਧੁਰ ਤੋਂ ਹੀ ਫ੍ਰੀ ਆ। ਜੇ ਗੱਲ ਕਰੀਏ ਨੌਕਰੀ ਦੀ, ਸਾਡੇ ਪੰਜਾਬ 'ਚ ਕਿਸੇ ਨੂੰ ਹਜੇ ਤੱਕ ਨੌਕਰੀ ਨਹੀਂ ਮਿਲੀ। ਜੇ ਨੌਕਰੀ ਮਿਲੀ ਹੁੰਦੀ ਤਾਂ ਤੁਹਾਨੂੰ ਲੋਕ ਫਿਰ ਗਾਲਾਂ ਨਹੀਂ ਕੱਢਦੇ ਸੀ, ਤੁਹਾਡੇ ਖਿਲਾਫ ਧਰਨੇ ਨਹੀਂ ਲੱਗਦੇ ਸੀ ਵੀ ਸਾਨੂੰ ਭਾਈ ਨੌਕਰੀਆਂ ਦਿੱਤੀਆਂ, ਬਹੁਤ ਚੰਗਾ ਕਰਿਆ। ਕਿਤੇ ਇੱਕ ਪਿੰਡ 'ਚੋਂ ਵੀ ਨਹੀਂ ਚੰਗਾ ਕਹਿ ਰਹੇ, ਸਾਰੇ ਪਾਸਿਓਂ ਇਹ ਸਰਕਾਰ ਨੂੰ ਫਿਟਮੂਹੀ ਮਿਲ ਰਹੀ ਆ। ਤਾਂ ਜਿਹੜਾ ਹੁਣ ਸੀਐਮ ਭਗਵੰਤ ਮਾਨ ਆ, ਇਹਨੇ ਇੱਕ ਨਵਾਂ ਇੱਕ ਕਾਨੂੰਨ ਲਾਗੂ ਕਰਿਆ ਸੀ ਨਸ਼ੇ ਤਸਕਰਾਂ ਦਾ, ਜਿਹੜਾ ਇਹਨਾਂ ਨੇ ਹੁਣ ਤਿੰਨ ਸਾਲ ਇਹਨਾਂ ਨੇ ਰਾਜ ਕਰਿਆ, ਉਦੋਂ ਇਹਨਾਂ ਦੇ ਯਾਦ ਨਹੀਂ ਆਇਆ। ਜਦੋਂ ਹੁਣ ਇਹਨਾਂ ਨੂੰ ਪਤਾ ਸੀ ਵੀ ਸਾਡੀ ਸਰਕਾਰ ਜਾਣ ਵਾਲੀ ਆ, ਦਿੱਲੀ ਚੋਂ ਤਾਂ ਅਸੀਂ ਹਾਰ ਗਏ ਚੰਗੀ ਤਰ੍ਹਾਂ, ਕੇਜਰੀਵਾਲ ਨੂੰ ਉੱਥੋਂ ਉਹਦਾ ਸਫਾਇਆ ਕਰਤਾ, ਆਮ ਆਦਮੀ ਸਰਕਾਰ ਆ ਜਿਹੜੀ ਆਮ ਆਦਮੀ ਪਾਰਟੀ ਦੀ, ਤਾਂ ਉੱਥੋਂ ਇਹਨਾਂ ਦਾ ਜੋ ਬਿਲਕੁਲ ਇਹਨਾਂ ਨੂੰ ਹਰਾ ਚੁੱਕੇ, ਤਾਂ ਇਹਨੂੰ ਇਹ ਸੀ ਹੁਣ ਪੰਜਾਬ ਚੋਂ ਵੀ ਕਿਤੇ ਅਸੀਂ ਹਾਰ ਨਾ ਜਾਈਏ। ਤਾਂ ਇਹਨਾਂ ਨੇ ਇੱਕ ਨਵੀਂ ਜੋ ਮੀਟਿੰਗ ਰੱਖੀ, ਸੋਚਿਆ ਬਹਿ ਕੇ ਵੀ ਹੁਣ ਕਰੀਏ ਕੀ। ਫਿਰ ਇਹ ਪੰਜਾਬ ਦੇ ਵਿੱਚ ਇਹਨਾਂ ਨੇ ਜਿਹੜਾ ਨਸ਼ੇ ਤਸਕਰਾਂ ਦੇ ਘਰ ਢਾਉਣ ਦੀ ਇੱਕ ਕਾਨੂੰਨ ਲਾਗੂ ਕਰਿਆ। ਆਪਾਂ ਇਹ ਨਹੀਂ ਕਹਿੰਦੇ ਗਲਤ ਆ, ਆਪਾਂ ਇਹ ਕਹਿੰਦੇ ਜਿਹੜਾ ਨੇ ਅਲੀਸ਼ਾਨ ਮਹਿਲ ਬਣਾਏ ਆ ਲੋਕਾਂ ਦੇ ਗਲ ਘੋਟ ਘੋਟ ਕੇ, ਕਈ ਮਾਵਾਂ ਦੇ ਪੁੱਤ, ਹਰ ਵੀਡੀਓ 'ਚ ਕਹਿਣਾ ਹੁੰਦਾ ਮੈਂ, ਕਿੰਨੇ ਮਾਵਾਂ ਦੇ ਪੁੱਤ ਮਰ ਗਏ, ਕਿੰਨੇ ਘਰ ਉਜੜੇ ਆ। ਜੇ ਇਹੀ ਨਸ਼ਾ ਇਹਨਾਂ ਨੇ ਪਹਿਲਾਂ ਚਲਾਇਆ ਹੁੰਦਾ ਜਦੋਂ ਇਹਨਾਂ ਦੀ ਸਰਕਾਰ ਆਈ ਆ, ਉਦੋਂ ਹੀ ਰੋਕ ਲੱਗੀ ਹੁੰਦੀ ਤਾਂ ਜਿਹੜੇ ਨੌਜਵਾਨ ਇੱਕ ਪਿੰਡ ਚੋਂ ਹਰ ਰੋਜ਼ ਚਾਰ ਪੰਜ ਮੌਤਾਂ ਹੁੰਦੀਆਂ ਸੀ, ਉਹ ਨਹੀਂ ਹੁੰਦੀਆਂ ਸੀ ਹੁਣ ਤੱਕ। ਗੱਲ ਇੰਨੀ ਕੁ ਵੀ ਸਿਰਫ ਇਹਨਾਂ ਨੂੰ ਆਪਣੀ ਕੁਰਸੀ ਤੱਕ ਮਤਲਬ ਹੁੰਦਾ। ਜਦੋਂ ਇਹਨਾਂ ਦਾ ਸਮਾਂ ਆਉਂਦਾ ਵੋਟਾਂ ਦਾ, ਆਪਣੇ ਮਤਲਬ ਦੇ ਮਾਰੇ ਉਦੋਂ ਇਹ ਲੋਕਾਂ ਨੂੰ ਐਂ ਵੀ ਕਰ ਸਕਦੇ ਆ, ਪੈਰੀਂ ਹੱਥ ਵੀ ਲਾਉਣਗੇ, ਸੌ ਕੁਛ ਕਰਨਗੇ। ਜਦੋਂ ਇਹਨਾਂ ਨੇ ਕੁਰਸੀ ਤੇ ਬਹਿ ਗਏ, ਉਦੋਂ ਬਾਅਦ ਫੇਰ ਉਹ ਰਾਖਸ਼ਾਂ ਦਾ ਰੂਪ ਧਾਰ ਲੈਂਦੇ ਆ, ਚਾਹੇ ਕੋਈ ਲੀਡਰ। ਚਲੋ ਜੀ, ਖਾਸ ਕਰਕੇ ਜੋ ਪੰਜਾਬ ਦੇ ਮੁੱਦਿਆਂ ਤੇ ਚੈਨਲ ਆਪਣਾ, ਪੰਜਾਬ ਦੇ ਪ੍ਰਤੀ ਜੋ ਗੱਲਬਾਤ ਹੁੰਦੀ ਹੈ ਤੁਹਾਡੇ ਨਾਲ ਸਾਂਝੀ ਕਰਦੇ ਆ। ਜਿੱਥੋਂ ਤੱਕ ਵੀਡੀਓ ਜਾਂਦੀ ਹੈ, ਸ਼ੇਅਰ ਕਰ ਦਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਹੁੰਚਦਾ ਰਹੇ। ਮਿਲਦੇ ਆ ਕੱਲ੍ਹ ਨੂੰ ਨਵੇਂ ਟੌਪਿਕ ਤੇ। ਧੰਨਵਾਦ।